ਜ਼ਿਲ੍ਹੇ ਚ ਆਏ ਹੋ ਜੀ ਡੀਸੀ ਬਣ ਕੇ, ਕੀ ਕਹਿਣਾ ਚਾਹੋਗੇ?
ਬਹੁਤ ਐਕਸਾਈਟਿਡ ਹਾਂ ਕਿਉਂਕਿ ਕੰਮ ਕਰਨ ਦੇ ਬਹੁਤ ਮੌਕੇ ਮਿਲਣਗੇ ਐਂਡ ਆਪਣੇ ਵੱਲੋਂ ਜੋ ਵੱਧ ਤੋਂ ਵੱਧ ਕਰ ਸਕਦੇ ਹਾਂ, ਜੋ ਯੋਗਦਾਨ ਪਾ ਸਕਦੇ ਹਾਂ ਲੋਕਾਂ ਦਾ ਜੀਵਨ ਬੈਟਰ ਕਰਨ ਲਈ, ਚੰਗਾ ਕਰਨ ਲਈ, ਉਹ ਮੈਂ ਸਾਰੇ ਯਤਨ ਜਿਹੜੇ ਨੇ, ਉਪਰਾਲੇ ਹੈ, ਉਹ ਕਰਾਂਗਾ। ਤੇ ਮੈਨੂੰ ਪਤਾ ਮਿਹਨਤ ਕਰਨੀ ਪਏਗੀ ਐਂਡ ਉਹਦੇ ਲਈ ਮੈਂ ਪੂਰਾ ਤਿਆਰ ਬਰ ਤਿਆਰ ਹਾਂ।
ਹੁਣ ਤੱਕ ਸਰ ਤੁਹਾਡੇ ਵੱਲੋਂ ਕਿੱਥੇ ਕਿੱਥੇ ਸੇਵਾਵਾਂ ਨੇ ਜਿਹੜੀਆਂ ਦਿੱਤੀਆਂ ਗਈਆਂ ਨੇ?
ਮੈਂ ਆਪਣੀ ਜਿਹੜਾ ਕਰੀਅਰ ਸੀਗਾ ਬਤੌਰ ਪੀਸੀਐਸ ਆਫੀਸਰ ਸਟਾਰਟ ਕੀਤਾ ਸੀ ਤੇ ਮੇਰੀ ਪਹਿਲੀ ਪੋਸਟਿੰਗ ਹੋਈ ਸੀਗੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਤੌਰ ਪੀਜੀਓ, ਪਬਲਿਕ ਗ੍ਰੀਵੈਂਸ ਅਫਸਰ। ਉਸ ਤੋਂ ਬਾਅਦ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਤੌਰ ਐਸਡੀਐਮ ਬਟਾਲਾ ਤੇ ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦੇ ਵਿੱਚ ਬਤੌਰ ਏਡੀਸੀ, then ADC ਮੈਂ ਸਰਵ ਕੀਤਾ ਹੈ ਕਪੂਰਥਲਾ ਦੇ ਵਿੱਚ। 550 ਸਾਲਾ ਜਿਹੜਾ ਹੋਇਆ ਸੀਗਾ ਗੁਰੂ ਨਾਨਕ ਦੇਵ ਜੀ ਦਾ, ਤੇ ਉਹਦੇ ਵਿੱਚ ਬਤੌਰ ਐਡੀਸ਼ਨਲ ਚੀਫ ਐਗਜ਼ੈਕਟਿਵ ਅਫਸਰ ਜਿੰਨੇ ਵੀ ਫੀਲਡ ਦੇ ਪ੍ਰਬੰਧ ਕੀਤੇ ਗਏ ਸੀਗੇ ਉਸ ਦੌਰਾਨ, ਪ੍ਰਕਾਸ਼ ਪੁਰਬ ਦੌਰਾਨ, ਤੇ ਉਹਦੇ ਵਿੱਚ ਸੇਵਾ ਕਰਨ ਦਾ ਮੌਕਾ ਜਿਹੜਾ ਸੀ ਮੈਨੂੰ ਮਿਲਿਆ ਸੀ। ਤੇ ਉਸ ਤੋਂ ਉਪਰੰਤ ਮੈਂ 2 ਸਾਲ ਏਡੀਸੀ ਲੁਧਿਆਣਾ ਵੀ ਰਿਹਾ ਤੇ then Hoshiarpur ਦੇ ਵਿੱਚ ਅਗੇਨ ਏਡੀਸੀ, ਤੇ ਹੁਣ ਸੰਗਰੂਰ ਬਤੌਰ ਡੀਸੀ ਬਦਲੀ ਹੋਣ ਤੋਂ ਪਹਿਲਾਂ ਮੈਂ ਐਡੀਸ਼ਨਲ ਚੀਫ ਐਗਜ਼ੈਕਟਿਵ ਅਫਸਰ ਇਨਵੈਸਟ ਪੰਜਾਬ ਦੇ ਵਿੱਚ ਸੀਗਾ ਤੇ ਨਾਲ ਨਾਲ ਦੇ ਨਾਲ ਮੈਂ ਮੈਨੇਜਿੰਗ ਡਾਇਰੈਕਟਰ ਪੰਜਾਬ ਇਨਫੋਟੈਕ ਦੇ ਵਿੱਚ ਸੀਗਾ ਤੇ ਹੁਣ ਤੁਹਾਡੇ ਸਾਹਮਣੇ ਹੈ।
ਸਰ, ਸੰਗਰੂਰ ਦੇ ਲਈ ਕੀ ਕਹਿਣਾ ਚਾਹੋਗੇ? ਜਦੋਂ ਤੋਂ ਅਨਾਉਂਸ ਹੋਇਆ, ਤੁਸੀਂ ਸੰਗਰੂਰ ਨੂੰ ਰੀਡ ਕੀਤਾ ਹੋਊਗਾ, ਕੋਈ ਰੋਡ ਮੈਪ ਜਾਂ ਕੁਝ ਨਵੀਂ ਚੀਜ਼ ਤੁਹਾਡੇ ਦਿਮਾਗ 'ਚ?
ਸੰਗਰੂਰ ਦੇ ਲਈ ਮੈਂ ਦੇਖਿਆ ਖੇਤੀਬਾੜੀ ਪ੍ਰਧਾਨ ਜਿਹੜਾ ਹੈ ਇਹ ਇਲਾਕਾ ਹੈ ਐਂਡ ਇੱਥੇ ਕਾਫੀ ਜਿਹੜੀਆਂ ਸਮੱਸਿਆਵਾਂ ਨੇ ਉਹ ਖੇਤੀਬਾੜੀ ਦੇ ਨਾਲ ਹੀ ਰਿਲੇਟਡ ਨੇ ਤੇ ਉਹਦੇ ਬਾਰੇ ਮੇਰਾ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈ ਉਹ ਹੋਏਗਾ ਕਿ ਕਿਸ ਢੰਗ ਨਾਲ ਜਿਹੜਾ ਹੈ ਆਪਾਂ ਉਹਨਾਂ ਨੂੰ ਥੋੜ੍ਹਾ ਘਟਾ ਸਕੀਏ।
ਕੀ ਸਰ ਸ਼ਹਿਰ ਲਈ ਵੀ ਕੋਈ ਨਵੇਂ ਪ੍ਰੋਗਰਾਮ ਘੜੇ ਜਾਣਗੇ? ਹਿਸਟੋਰੀਕਲ ਸ਼ਹਿਰ ਹੈ ਪੁਰਾਣਾ ਸੰਗਰੂਰ, ਜੇ ਇਤਿਹਾਸ ਦੀ ਗੱਲ ਕਰੀ ਜਾਵੇ ਤਾਂ।
ਤੇ ਦੇਖੋ, ਸਭ ਤੋਂ ਪਹਿਲਾਂ ਤਾਂ ਹੈ ਕਿ ਲੋਕਾਂ ਦੀ ਜਿਹੜੀ ਆਮਦ ਹੈ ਇੱਕ, ਉਹ ਪ੍ਰੋਪਰ ਹੋਣੀ ਚਾਹੀਦੀ ਹੈ ਤੇ ਸੜਕਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਕਿ ਉਹਨਾਂ ਦਾ ਆਉਣ ਜਾਣ ਹੋ ਗਿਆ ਐਂਡ ਸਫਾਈ ਜਿਹੜੀ ਹੈ, ਕਿਉਂਕਿ ਅਲਟੀਮੇਟਲੀ ਜਿਹੜੇ ਬਾਹਰ ਤੋਂ ਟੂਰਿਸਟ ਆਉਂਦੇ ਨੇ ਤੇ ਉਹਨਾਂ ਦਾ ਸਭ ਤੋਂ ਪਹਿਲਾ ਇੰਪ੍ਰੈਸ਼ਨ ਜਿਹੜਾ ਸ਼ਹਿਰ ਦੇ ਉੱਤੇ ਜਾਂ ਜ਼ਿਲ੍ਹੇ ਬਾਰੇ ਇਹੀ ਪੈਂਦਾ ਹੈ, ਜੋ ਸੜਕਾਂ ਦਾ ਹਾਲ ਹੋਏ, ਆਲੇ ਦੁਆਲੇ ਜੋ ਹੋਏ। ਸੋ ਅਲਟੀਮੇਟਲੀ ਜਿਹੜਾ ਸਫਾਈ ਹੈ ਉਹਦੇ ਵੱਲ ਮੇਰਾ ਬਹੁਤ ਜ਼ਿਆਦਾ ਧਿਆਨ ਹੋਏਗਾ ਤੇ ਇਹਦੇ ਬਾਰੇ ਜ਼ਰੂਰ ਆਪਣੇ ਵੱਲੋਂ ਯਤਨ ਉਪਰਾਲੇ ਕੀਤੇ ਜਾਣਗੇ ਕਿ ਕੇਵਲ ਤੇ ਕੇਵਲ ਸੰਗਰੂਰ ਸ਼ਹਿਰ ਹੀ ਨਹੀਂ, ਜਿੰਨੀਆਂ ਵੀ ਸਾਡੇ ਸਬ ਡਿਵੀਜ਼ਨਲ ਸਿਟੀਜ਼ ਨੇ ਤੇ ਸਾਰਿਆਂ ਦੇ ਬਾਰੇ ਜਿਹੜਾ ਹੈ ਉਹ ਧਿਆਨ ਕੀਤਾ ਜਾਏਗਾ।
Okay sir, thank you.
ਠੀਕ ਹੈ।